ਹਾਂਜੀ ਕਿਸਾਨ ਭਰਾਵੋ, ਅੱਜ ਆਏ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ, ਵੇਹਣੇ ਤੂੜੀ ਦਾ ਕੀ ਰੇਟ ਜਾਂਦਾ। ਤਰੀਕ ਹੋ ਗਈ ਆ 18 ਜਨਵਰੀ ਤਰੀਕ ਹੋ ਗਈ ਆ ਬਈ ਅੱਜ 18 ਜਨਵਰੀ 2026। ਤੇ ਵੇਹਣੇ ਆ ਬਈ ਅੱਜ 18 ਤਰੀਕ ਨੂੰ ਕੀ ਰੇਟ ਜਾਊਗਾ। ਪਹਿਲੇ ਨਗ ਵਾਲੇ ਆਨੇ ਆ ਤੇ ਆਜੋ ਬਈ, ਬਾਕੀ ਵੇਹਣੇ ਆ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤੇ ਤਰੀਕ 18।
400, 5, 10, 15, ਕਿੱਥੇ ਜਾਣੀ ਬਾਈ? 20 ਰੁਪਏ, 25, 30, 35, 40, 45, 450, 55, 455, 60, 65, 70, 75, 80, 85, 500, 500 ਰੁਪਇਆ, 500 ਰੁਪਇਆ, 500 ਰੁਪਇਆ। ਹਾਂਜੀ ਗਏ ਬੋਲਣਾ ਬਾਈ ਕਿਨੇ? 500 ਰੁਪਇਆ ਬਾਈ ਜੀ।
ਲਓ ਬਈ, ਪਹਿਲੇ ਨਗ ਦਾ ਰੇਟ ਬਾਈ ਜੀ 500 ਰੁਪਈਆ ਹੋ ਗਿਆ। ਬਾਕੀ ਅਗਲੇ ਨਗਾਂ ਦਾ ਰੇਟ ਵੀ ਕਿੱਥੋਂ ਕੁ ਤੱਕ ਜਾਂਦਾ। ਤੇ ਆ ਜਾਓ ਬਈ, ਪਹਿਲਾ ਨਗ ਗਿਆ 500 ਰੁਪਈਏ। ਬਾਕੀ ਅਗਲਾ ਨਗ ਵੇਹਣੇ ਆ ਬਈ ਦੂਜਾ, ਤੇ ਤੂੜੀ ਚੈੱਕ ਕਰਾ ਦਈਏ ਬਈ ਤੁਹਾਨੂੰ ਇੱਕ ਵਾਰੀ। ਲਓ ਬਈ, ਦੂਜੇ ਨਗ ਦੀ ਤੂੜੀ ਚੈੱਕ ਕਰੋ ਕੁਆਲਿਟੀ। ਤੇ ਬਾਕੀ ਵੇਹਣੇ ਆ ਬਈ ਇਹਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਤੇ ਕਿੱਥੋਂ ਕੁ ਤਾਈਂ ਨਹੀਂ ਆਂਦਾ। ਤੇ ਲਓ ਬਈ, ਵੇਹਣੇ ਅੰਦਰ ਦੀ ਤੂੜੀ ਹੈ ਕਿ ਬਾਹਰ ਦੀ, ਬਾਈ ਕੇਵਲ ਦੱਸੂਗਾ ਹੁਣ। ਤੇ ਲਾਈਕ ਐਂਡ ਸ਼ੇਅਰ ਬਾਈ ਜ਼ਰੂਰ ਕਰ ਦਿਓ। ਬਾਕੀ ਵੇਹਣੇ ਆ ਜਾਓ।
ਬਹੁਤ ਠੰਡ ਕਿਹੜੀ ਹੈ, ਜਾ ਯਾਰ। ਠੰਡ ਠੰਡ ਕਰੀ ਜਾਂਦੇ।
ਕਿਹਦੀ ਹੈ ਬਾਈ? ਅੰਦਰ ਦੀ?
ਹਾਂ ਹਾਂ।
ਅੰਦਰ ਦੀ ਤੂੜੀ ਬੋਲੋ ਜੀ।
400।
400, 450, 55, 60, 65, 70, 75, 80, 85, 90, 500, 5, 10, 15, 20, 25, 30, 530 ਰੁਪਏ। ਬੋਲਣਾ ਬਾਈ ਕਿੰਨੇ? 35, 535 ਬੋਲਦਾ ਕੋਈ? 535 ਰੁਪਏ ਬਾਈ।
ਲਓ ਬਈ, 500 ਤੇ 35 ਰੁਪਏ ਨਗ ਦਾ ਰੇਟ ਹੋ ਗਿਆ ਦੂਜੇ ਦਾ। ਬਾਕੀ ਅੱਗੇ ਵੇਹਣੇ ਖੜੇ ਆ ਬਈ 1, 2, 3, 4, 5, 6, 7 ਕੁ ਨਗ ਹੈਗੇ ਆ। ਤੇ ਹੋਰ 500 ਤੇ 35 ਰੁਪਏ ਬਈ ਦੂਜਾ ਨਗ ਜਾ ਵੜਿਆ। ਬਾਕੀ ਤੀਜਾ ਨਗ ਵੇਹਣੇ ਕਿੱਥੋਂ ਕੁ ਤੱਕ ਜਾਂਦਾ। ਤੇ ਤਰੀਕ ਦੀ ਗੱਲ ਕਰਾਂ ਮੈਂ ਬਈ, ਅੱਜ 18 ਤੇ ਜਨਵਰੀ 2026 ਤਰੀਕ ਹੋ ਗਈ ਆ। ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ Facebook page ਨੂੰ ਫੋਲੋ। ਬਾਕੀ ਵੇਹਣੇ ਆ ਬਈ ਆ ਤੀਜੇ ਨਗ ਦਾ ਕਿੱਥੋਂ ਕੁ ਤੱਕ ਰੇਟ ਜਾਂਦਾ।
ਅੰਦਰ ਦੀ ਤੂੜੀ ਬੋਲੋ ਜੀ। 400, 5, 450, 60, 65, 70, 75, 80, 500, 10, 15, 515 ਬੋਲਾਂਗੇ ਨੇ।
ਲਓ ਬਈ, 500 ਤੇ 15 ਰੁਪਈਆ ਤੀਜਾ ਨਗ, 500 ਤੇ 15 ਰੁਪਈਆ ਹੋ ਗਿਆ। ਬਾਕੀ ਅਗਲਾ ਨਗ ਵੇਹਣੇ ਆ ਬਈ ਕਿੱਥੋਂ ਕੁ ਤੱਕ ਜਾਂਦਾ ਨਗ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਆਜੋ ਬਾਕੀ ਵੇਹਣੇ ਆ ਤੇ ਤੂੜੀ ਚੈੱਕ ਕਰਾਈਏ ਤੁਹਾਨੂੰ ਇੱਕ ਵਾਰੀ ਬਈ, ਆਜੋ। ਅੰਦਰ ਦੀ ਤੂੜੀ ਲੱਗਦੀ ਹੈ ਬਈ ਸੁੱਕੀ ਰੋਟ ਵਰਗੀ, ਚੈੱਕ ਕਰੋ ਜਮਾਂ ਓਕੇ ਦੀ ਰਿਪੋਰਟ ਆ ਤੇ ਚੈੱਕ ਕਰੋ। ਬਾਕੀ ਵੇਹਣੇ ਆ ਬਈ ਇਹਦਾ ਰੇਟ ਕਿੱਥੋਂ ਕੁ ਤੱਕ ਜਾਊਗਾ ਕੋਟਕਪੂਰਾ ਮੰਡੀ ਦੇ ਵਿੱਚ। ਆਜੋ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
450।
450, 60, 460, 65, 70, 75, 80, 85, 90, 95, 500। 500 ਇੱਧਰ ਆ, 5, ਹਾਂ ਬੋਲਣਾ, 10, 15, 20।
ਦੇ ਦੇ।
520 ਬੋਲਾਂਗੇ ਨੇ। 25, 30 ਰੁਪਏ, 35 ਰੁਪਏ, 40, 45, 550, 55, 555 ਬੋਲਾਂਗੇ ਨਾ। 555 ਰੁਪਏ ਬਾਈ।
ਲੋ ਬਈ, 500 ਤੇ 55 ਰੁਪਏ ਨਗ ਦਾ ਰੇਟ ਹੋ ਗਿਆ, 500 ਤੇ 55। ਵੇਹਣੇ ਆ ਵੀ ਟੌਪ ਦਾ ਕਿੱਥੋਂ ਤੱਕ ਰੇਟ ਜਾਊਗਾ। ਬਾਕੀ ਨਗ ਬਈ ਰਹਿ ਗਿਆ 2, 3, 4, 5 ਕੁ ਨਗ ਰਹਿ ਗਏ ਆ। ਵੇਹਣੇ ਇਹਨਾਂ ਦਾ ਰੇਟ। ਬਾਕੀ ਆ ਜਾਓ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ।
ਕਿਹਦੀ ਆ ਬਾਈ? ਹੈ ਜੀ, 450 ਜੀ, 450, 60, 65, 500, 5, 10, 15, 20, 25, 30, 35, 40, 45, 550, 55।
500। 10। 20। 30। 40। 50। ਦੇ ਦੇ ਯਾਰ।
555 ਬੋਲਾਂਗੇ ਨੇ।
ਦੇ ਇਹਨੂੰ।
ਲਓ ਬਈ, 555, 500 ਤੇ 55। ਲਓ ਬਈ, 500 ਤੇ 55 ਰੁਪਏ ਨਗ ਦਾ ਰੇਟ। ਤੇ ਬਾਕੀ ਬਈ ਵੇਹਣੇ ਅਗਲੇ ਨਗ ਦਾ ਰੇਟ ਵੇਹਣੇ, ਆਜੋ। ਆਹ ਨਗ ਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਨਗ ਬਈ ਰਹਿ ਗਿਆ ਤਿੰਨ ਅੱਗੇ ਤੇ।
ਹਾਂ ਬਾਈ, ਕਿਹਦੀ ਟਰਾਲੀ ਆ ਅੰਦਰ ਦੀ? ਉਹ ਕਿਹੜਾ ਆਂਦਾ ਇਹ ਬਾਈ? ਬੋਲੋ ਜੀ, ਬੋਲੋ, ਬੋਲੋ। ਹੈਂ? ਕੀ ਰੱਖਾਂ, ਦੱਸ ਵੀ ਦੇ। 400, 405, 10, 15, 20, 25, 30, 35, 40, 45, 450, 55, 60, 65, 465 ਰੁਪਏ, 70, 75, 90, 500, 5, 15, 515 ਬੋਲਾਂਗੇ ਨੇ।
ਲਓ ਬਈ, 500 ਤੇ 15 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣੇ ਇਸ ਦਾ ਕਿੱਥੋਂ ਕੁ ਤੱਕ ਜਾਂਦਾ। ਆਜੋ,
ਆਈ ਜਾਂਦਾ ਜੀ।
ਆਹ ਨਗ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰਿਓ।
ਅੰਦਰ ਦੀ ਤੂੜੀ ਬੋਲੋ ਜੀ।
450।
500 ਰੁਪਿਆ।
5।
5, 10, 15, 20, 30, 35, 40, 45, 550, 55, 60, 65, 70, 75।
15। 30। 40। 50। 60। 70। ਦੇ ਦੇ ਯਾਰ।
575 ਬੋਲਾਂਗੇ ਨਾ?
ਲਾ ਲੈਂਦੇ ਜੀ।
575।
ਲਓ ਬਈ, 500 ਤੇ 75 ਰੁਪਏ ਨਗ ਦਾ ਰੇਟ ਹੋ ਗਿਆ, 500 ਤੇ 75 ਰੁਪਏ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰ ਦਿਓ। ਸਾਰੇ ਕਿਸਾਨ ਭਰਾਵਾਂ ਦਾ ਬਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਮਿਲਦੇ ਆ, ਕੀ ਮਾਹੌਲ ਬਣਦਾ ਤੇ ਕੀ ਮਾਹੌਲ ਨਹੀਂ ਬਣਦਾ ਬਈ ਜੀ।
ਕਿੰਨੀਆਂ ਪੰਡਾਂ?
ਸਾਢੇ 12, 13 ਕੁਇੰਟਲ ਲਾਸਟ ਆ ਗਈ।
ਆਪਣੀਆਂ
ਹਾਂ ਜੀ।
ਅੰਦਰ ਦੀ।
ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। 450।
55 ਕਰ।
60।
65।
70।
75।
500।
5 ਕਰ।
5, 10, 15, 515 ਬੋਲਾਂਗੇ ਨੇ।
15।
515 ਰੁਪਏ ਬਈ।
ਲਓ ਬਈ।
ਕਿਹਦੇ ਜਾਣੇ ਬਈ?
5।
50 ਰੁਪਏ ਦੇ ਦੋ, 50 ਰੁਪਏ।
500 ਤੇ 15 ਰੁਪਏ ਗਿਆ ਬਈ ਨਗ ਦਾ ਰੇਟ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜੀ ਜ਼ਰੂਰ ਕਰਿਓ ਤੇ ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਆ, ਲਾਈਕ ਐਂਡ ਸ਼ੇਅਰ ਬਾਈ ਜ਼ਰੂਰ ਕਰੀ ਚੱਲਿਆ ਕਰੋ। ਬਾਕੀ ਵੇਹਣੇ ਹੁਣ ਕੱਲ੍ਹ ਨੂੰ ਕਿੱਥੋਂ ਕਿੱਥੇ ਰੇਟ ਆਂਦਾ। ਤੇ ਆਹ ਨਗ ਰਹਿ ਗਿਆ ਬਈ ਇੱਕ, ਵੇਹਣੇ ਅੰਦਰ ਦੀ ਤੂੜੀ ਹੈ ਕਿ ਬਾਹਰ ਦੀ। ਆਇਓ ਬਾਕੀ।
ਬਾਹਰ ਦੀ ਤੂੜੀ ਆ ਜੀ, ਇਹਦੇ ਨਾਲ ਦੀ ਸੁੱਕੀ ਆ ਤੂੜੀ ਵਧੀਆ।
ਰੱਖ ਬੜਾ।
ਕਿੰਨਾ?
300 ਲਾ ਦੇ ਕਿਹੜਾ।
350, 350, 350। ਕਿੱਥੇ ਜਾਣੀ ਬਾਈ?
ਆ ਕੋਠੇ ਤੋਂ ਪਰੇ, ਆਪਣੇ ਆਪ ਢਾਮਾਂ ਤੋਂ ਪਰੇ ਕੋਠੇ ਆ।
ਨਹਿਰ ਤੋਂ ਪਰੇ। 300 ਰੁਪਿਆ ਕਿਰਾਇਆ ਬਾਈ।
ਤੁਸੀਂ ਕਿਰਾਇਆ
ਨਹੀਂ ਦੱਸਿਆ, ਮੁੜ ਕੇ ਤੂੰ ਰੌਲਾ ਪਾਉਂਦਾ। 60 ਰੁਪਏ, 65 ਰੁਪਏ, 70, 75, 80, 85, 90, 95, 400, 5,
10 ਕਰ।
10, 15, 20, 25, 30, 35, 40, 45, 450, 55, 60, 65।
ਦੇ।
465 ਬੋਲਾਂਗੇ ਨਾ।
ਦੇ।
ਲਓ ਬਈ, 400 ਤੇ 65 ਰੁਪਏ ਨਗ ਦਾ ਰੇਟ ਹੋ ਗਿਆ ਬਈ, ਅਖੀਰਲਾ ਨਗ ਸੀਗਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰਿਓ। 400 ਤੇ ਬਈ 65 ਰੁਪਏ ਬਾਹਰ ਦੀ ਤੂੜੀ ਸੀ। ਬਾਕੀ ਬਈ ਜੇ ਆਪਾਂ ਗੱਲਬਾਤ ਕਰੀਏ ਨਾ, ਬਾਹਰ ਦੀ ਤੂੜੀ ਸੀਗੀ ਤੇ 400 ਤੇ 65 ਰੁਪਏ ਬਈ ਨਗ ਦਾ ਰੇਟ ਹੋ ਚੁੱਕਿਆ ਸੀ। ਬਾਕੀ ਵੀਡੀਓ ਨੂੰ ਕਿਸਾਨ ਭਰਾਵੋ ਦੱਬ ਕੇ ਸ਼ੇਅਰ ਕਰ ਦਿਓ ਬਈ। 10 ਤੋਂ 12 ਨਗ ਆਏ ਸੀ ਅੱਜ, ਆਪਾਂ ਸਾਰੇ ਨਗਾਂ ਦੀ ਵੀਡੀਓ ਬਣਾਈ, ਅੱਗੇ ਸ਼ਾਰਟ ਵੀ ਬਣਾ ਲੈਂਦੇ ਆ, ਪਰ ਅੱਜ ਆਪਾਂ ਸਾਰਿਆਂ ਦੀ ਬਣਾਈ ਆ। ਲਾਈਕ ਸ਼ੇਅਰ ਕਮੈਂਟ ਕਰ ਦਿਓ ਬਈ। ਬਹੁਤ ਬਹੁਤ ਧੰਨਵਾਦ ਸਾਰੇ ਹੀ ਕਿਸਾਨ ਭਰਾਵਾਂ ਦਾ ਆਪਣੇ ਚੈਨਲ ਦੇ ਨਾਲ ਜੁੜਨ ਦੇ ਵਾਸਤੇ, ਫੇਸਬੁੱਕ ਪੇਜ ਦੇ ਨਾਲ ਬਈ। ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਬਈ ਅੱਜ, ਕਿਉਂਕਿ ਮੰਡੀ ਵੀ ਬੰਦ ਆ, ਸਬਜ਼ੀ ਮੰਡੀ, ਇੱਕ ਵੀਡੀਓ ਹੀ ਆਉਣੀ ਆ। ਜੋ ਕਿਸਾਨ ਭਰਾ ਆਪਣੇ ਨਾਲ ਜੁੜ ਰਹੇ, ਲਾਈਕ ਸ਼ੇਅਰ ਕਮੈਂਟ ਮਾਰੀ ਚੱਲਿਓ ਬਾਈ। ਸਾਰੇ ਹੀ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤਰੀਕ ਸੀਗੀ ਅੱਜ ਬਾਈ 18।